ਹੋਲੀ ਦੇ ਦਿਨ ਨੇੜੇ ਆ ਗਏ। ਛੋਟੂ ਨੇ ਬਿਹਾਰ ਜਾਣ ਦੀ ਰੱਟ ਲਗਾ ਲਈ। ਜੈਲਾ ਆਖਦਾ, ਚਲਾ ਜਾ, ਪਰ ਪੈਸਾ ਧੇਲਾ ਸਾਂਭ ਕੇ ਲੈ ਕੇ ਜਾਈਂ, ਤੇਰੀ ਮਿਹਨਤ ਦੀ ਕਮਾਈ ਐ। ਮਿੰਦੋ ਕਹਿੰਦੀ, ਆਹੋ, ਲੰਬੜਾਂ ਦਾ ਸ਼ਾਮ ਦੇਖ ਲਾ, ਵਾਪਸ ਹੀ ਨਹੀਂ ਆਇਆ। ਕਹਿੰਦੇ ਦੋਸਤਾਂ ਨੇ ਹੀ ਪੈਸਾ ਧੇਲਾ ਲੁੱਟ ਕੇ ਕਿਤੇ ਇੱਧਰ ਉੱਧਰ ਕਰ ਦਿੱਤਾ ਉਹਨੂੰ। ਛੋਟੂ ਕਹਿੰਦਾ, ਬੀਬੀ ਜੀ ਕਭੀ ਤੋ ਅੱਛਾ ਬੋਲਾ ਕਰੋ। ਜੈਲਾ ਕਹਿੰਦਾ, ਬੇਬੇ ਕੋਈ ਨਾ, ਛੋਟੂ ਸਿਆਣਾ, ਆਪੇ ਸਾਂਭ ਲਵੇਗਾ ਪੈਸੇ। ਛੋਟੂ ਨੇ ਦੋ ਦਿਨਾਂ ਤੱਕ ਜਾਣ ਦੀ ਤਿਆਰੀ ਕਰ ਲਈ। ਨੀਲਮ ਲਈ ਕਈ ਕੁਝ ਖਰੀਦ ਲਿਆਇਆ ਸ਼ਹਿਰ ਜਾ ਕੇ। ਜੈਲੇ ਨੂੰ ਆਖਦਾ, ਪਾਜੀ ਮੇਰੀ ਸ਼ਾਦੀ ਪਹਿਲੇ ਹੋ ਜਾਏਗੀ ਆਪਸੇ, ਨੀਲੂ ਕੋ ਸਾਥ ਲੇਕਰ ਹੀ ਆਊਂਗਾ ਮੈਂ। ਜੈਲਾ ਕਹਿੰਦਾ, ਚੱਲ ਫਿਰ ਵਧੀਆ। ਛੋਟੂ ਕਹਿੰਦਾ, ਪਾਜੀ वो हवेली वाला कमरा ठीक करवा देते तो मेरे लिए तो ठीक है, लेकिन ਨੀਲੂ ਕੇ लिए ਠੀਕ ਨਹੀਂ। ਜੈਲਾ ਕਹਿੰਦਾ, ਕੋਈ ਨਾ, ਅਜੇ ਤੂੰ ਦੋ ਤਿੰਨ ਮਹੀਨਿਆਂ ਨੂੰ ਮੁੜਨਾ, ਮੈਂ ਕਰਵਾ ਦੇਵਾਂਗਾ ਠੀਕ। ਛੋਟੂ ਕਹਿੰਦਾ, ਠੀਕ ਹੈ ਪਾਜੀ। ਛੋਟੂ ਬਹੁਤ ਖੁਸ਼ੀ-ਖੁਸ਼ੀ ਚਲਾ ਗਿਆ ਬਿਹਾਰ ਨੂੰ। ਛੋਟੂ ਦੀ ਜਗ੍ਹਾ ਰਾਜੂ ਦਾ ਭਰਾ ਕੰਮ ਕਰਨ ਆਉਂਦਾ ਸੀ। ਹੁਣ ਘਰੇ ਸਾਰੇ ਬੈਠੇ ਹੋਏ ਸੀ ਤੇ ਦੀਪੋ ਚਿੱਠੀ ਪੜ੍ਹਨ ਲੱਗੀ। ਉਸ ਵਿੱਚ ਬਿੱਟੂ ਦੇ ਬਾਪ ਵੱਲੋਂ ਲਿਖਿਆ ਸੀ, ਬਿੱਟੂ ਤੇਰੀ ਮਾਂ ਠੀਕ ਨਹੀਂ ਤਾਂ ਤੇਰੇ ਵੱਡੇ ਭਰਾ ਨੱਥੂ ਦਾ ਵਿਆਹ ਕਰਨਾ ਪਿਆ। ਵਿਆਹ ਵਿੱਚ ਤੈਨੂੰ ਨਹੀਂ ਬੁਲਾ ਸਕੇ ਕਿਉਂਕਿ ਤੇਰੀ ਮਾਂ ਨੂੰ ਬਹੁਤ ਜਲਦੀ ਸੀ। ਭਾਬੀ ਤੇਰੀ ਨਾਲ ਦੇ ਪਿੰਡ ਤੋਂ ਹੀ ਆ, ਨਾਮ ਹੈ ਨੀਲਮ। ਜੈਲਾ ਕਹਿੰਦਾ, ਨੀਲਮ? ਕੈਲਾ ਕਹਿੰਦਾ, ਕੀ ਹੋਇਆ? ਜੈਲਾ ਕਹਿੰਦਾ, ਨੀਲਮ ਨਾਲ ਹੀ ਤੇ ਛੋਟੂ ਵਿਆਹ ਕਰਵਾਉਣ ਗਿਆ। ਇੰਨੇ ਤੇ ਜਿੰਦਰ ਹੱਸਣ ਲੱਗ ਪਈ ਤੇ ਆਖਦੀ, ਹੁਣ ਆਪੇ ਆ ਜਾਵੇਗਾ ਬੇਰੰਗ ਲਿਫਾਫੇ ਵਾਂਗੂ ਵਾਪਸ। ਕੈਲਾ ਗੁੱਸੇ ਵਿੱਚ ਆਖਦਾ, ਇਹਦੇ ਵਿੱਚ ਹੱਸਣ ਵਾਲੀ ਗੱਲ ਹੈ ਕੋਈ? ਮਿੰਦੋ ਕਹਿੰਦੀ, ਹਾਏ ਹਾਏ, ਕਿਤੇ ਕੁਝ ਕਰ ਹੀ ਨਾ ਬੈਠੇ, ਮੈਨੂੰ ਤਾਂ ਇਹੋ ਹੀ ਫਿਕਰ ਆ। ਦੀਪੋ ਕਹਿੰਦੀ, ਕੁਝ ਨਹੀਂ ਕਰਦਾ ਉਹ ਤਾਂ, ਆ ਜਾਵੇਗਾ, ਸਮਝਾ ਲਵਾਂਗੇ। ਦੋ ਦਿਨਾਂ ਬਾਅਦ ਛੋਟੂ ਆ ਗਿਆ, ਚੁੱਪਚਾਪ ਜਿਹਾ ਸੀ। ਘਰੇ ਮਿੰਦੋ ਤੇ ਜਿੰਦਰ ਹੀ ਸਨ। ਮਿੰਦੋ ਆਉਂਦੇ ਨੂੰ ਦੇਖ ਆਖਦੀ, ਆ ਗਿਆ ਛੋਟੂ, ਚੱਲ ਚੰਗਾ ਹੋਇਆ, ਤੂੰ ਫਿਕਰ ਨਾ ਕਰ, ਉਹ ਕੁੜੀ ਤੇਰੇ ਭਰਾ ਨਾਲ ਵਿਆਹ ਦਿੱਤੀ ਜਿਹੜੀ। ਛੋਟੂ ਕਹਿੰਦਾ, ਆਪਕੋ ਕੈਸੇ ਪਤਾ ਚਲਾ ਬੀਬੀ ਜੀ? ਮਿੰਦੋ ਕਹਿੰਦੀ, ਤੇਰੇ ਬਾਪ ਦੀ ਚਿੱਠੀ ਆਈ ਸੀ। ਛੋਟੂ ਰੋਣ ਲੱਗ ਪਿਆ ਤੇ ਆਖਦਾ, ਮੇਰੇ ਸੇ ਪੂਛ ਤੋ ਲੇਤੇ ਮੇਰੀ ਨੀਲੂ, ਹਾਏ। ਮਿੰਦੋ, ਚੱਲ ਤੂੰ ਹੁਣ ਕੀਰਨੇ ਨਾ ਪਾਈ ਜਾ, ਤੈਨੂੰ ਵੀ ਕੋਈ ਲਿਆ ਦੇਵਾਂਗੇ। ਛੋਟੂ ਕਹਿੰਦਾ, ਲਿਆ ਦੇਗੇ ਕਹਾਂ ਸੇ? ਮਿੰਦੋ ਕਹਿੰਦੀ, ਬਥੇਰੀਆਂ ਬਿਹਾਰਨਾਂ ਇੱਧਰ ਆਈਆਂ ਹੋਈਆਂ। ਛੋਟੂ ਕਹਿੰਦਾ, ਸ਼ਾਦੀ ਕਰਕੇ ਲੈ ਕਰ ਆਏਂਗੇ, ਐਸੇ ਕੈਸੇ ਲੈ ਆਏਂਗੇ, ਜਾ ਕੋਈ ਕੰਮ ਨੂੰ ਹੱਥ ਲਗਾ। ਜਿੰਦਰ ਕਹਿੰਦੀ, ਛੋਟੂ ਮੈਂ ਆਪਣੇ ਪੇਕੇ ਪਿੰਡ ਤੋਂ ਕੋਈ ਰਿਸ਼ਤਾ ਕਰਵਾ ਦਿਉ।
ਛੋਟੂ ਚਾਹ ਦਾ ਗਲਾਸ ਲੈ ਕੇ ਹਵੇਲੀ ਨੂੰ ਜਾਣ ਲੱਗਾ ਤੇ ਆਖਦਾ, ਭਾਬੀ ਜੀ ਆਪ ਤੋਂ ਰਹਿ ਨਹੀਂ ਦੂੰ। ਜਿੰਦਰ ਕਹਿੰਦੀ, ਜਾ ਦਫਾ ਹੋ, ਤੁਰਿਆ ਫਿਰ ਐਦਾਂ ਹੀ, ਕਿਸੇ ਨੀ ਤੈਨੂੰ ਵਿਆਹੁਣਾ, ਇਹਨਾਂ ਨੂੰ ਤਾਂ ਕੰਮ ਦਾ ਹੀ ਲਾਲਚ ਆ। ਮਿੰਦੋ ਕਹਿੰਦੀ, ਨਾ ਤੈਨੂੰ ਜ਼ਿਆਦਾ ਪਤਾ ਵਿਆਹੁਣਾ ਕਿੱਦਾਂ ਨਹੀਂ, ਚੱਲ ਛੋਟੂ ਤੇਰਾ ਵਿਆਹ ਮੈਂ ਆਪ ਮੂਹਰੇ ਹੋ ਕੇ ਕਰਵਾਉਂਗੀ। ਛੋਟੂ ਹਵੇਲੀ ਵੱਲ ਨੂੰ ਚਲਾ ਗਿਆ। ਦੀਪੋ ਵੀ ਘਰੇ ਆ ਗਈ ਸੀ ਤੇ ਆਉਂਦੀ ਬੇਬੇ ਨਾਲ ਕੰਮ ਕਰਵਾਉਣ ਲੱਗੀ ਤੇ ਆਖਦੀ, ਬੇਬੇ ਕਿਸੇ ਦਿਨ ਨਾਨਕੇ ਪਿੰਡ ਚੱਲੀਏ। ਮਿੰਦੋ ਕਹਿੰਦੀ, ਮੇਰੇ ਕੋਲੋਂ ਕਿੱਥੇ ਜਾ ਹੋਣਾ, ਇੱਥੇ ਮੁੱਢ ਤੇਰੀ ਚਾਚੀ ਵੱਲ ਨਹੀਂ ਜਾ ਹੁੰਦਾ ਗੇੜਾ ਮਾਰਨ। ਦੀਪੋ ਕਹਿੰਦੀ, ਚਾਚੀ ਨੂੰ ਛੱਡ ਪਰੇ, ਬੇਬੇ ਤੂੰ ਦੱਸ ਤੇਰਾ ਜੀ ਨਹੀਂ ਕਰਦਾ ਕਦੇ ਆਪਣੇ ਭਰਾਵਾਂ ਭਾਬੀਆਂ ਨੂੰ ਮਿਲਣ ਲਈ? ਮਿੰਦੋ ਕਹਿੰਦੀ, ਪਹਿਲਾਂ ਪਹਿਲਾਂ ਤੇ ਬਹੁਤ ਕਰਦਾ ਹੁੰਦਾ ਸੀ, ਹੁਣ ਆਦਤ ਪੈ ਗਈ ਆ, ਘਰ ਲੱਗ ਗਿਆ ਨਾ ਘਰੋਂ ਕਿਤੇ ਨਿਕਲਣ ਨੂੰ ਜੀ ਨਹੀਂ ਕਰਦਾ ਹੁਣ। ਦੀਪੋ ਕਹਿੰਦੀ, ਬੇਬੇ ਤੂੰ ਵੀ ਅਜੀਬ ਹੀ ਆ, ਸਾਰੀਆਂ ਜਾਂ ਜਨਾਨੀਆਂ ਪੇਕੇ ਜਾਣ ਨੂੰ ਕਾਹਲੀਆਂ ਰਹਿੰਦੀਆਂ। ਮਿੰਦੋ ਕਹਿੰਦੀ, ਨਾ ਤੇਰੀ ਭੂਆ ਕਿੰਨਾ ਕੁ ਵੜਦੀ ਆ ਇੱਥੇ, ਜਦੋਂ ਕਦੇ ਆਉਂਦੀ ਆ ਆਖੂ ਮੈਂ ਚੱਲੀ ਮੈਂ ਚੱਲੀ। ਇੰਨੇ ਨੂੰ ਭਾਗ ਸਿੰਘ, ਜੈਲਾ ਤੇ ਕੈਲਾ ਵੀ ਆ ਗਏ। ਜੈਲਾ ਆਖਦਾ, ਬੇਬੇ ਕਿੱਥੇ ਚੱਲੀ? ਦੀਪੋ ਕਹਿੰਦੀ, ਆਪਣੇ ਪੇਕੇ ਚੱਲੀ ਆ। ਭਾਗ ਸਿੰਘ ਕਹਿੰਦਾ, ਮੈਂ ਤੋਰਦਾ ਇਹਨੂੰ ਪੇਕੇ। ਮਿੰਦੋ ਕਹਿੰਦੀ, ਆ ਸੁਣ ਲਾ, ਹੁਣ ਪਤਾ ਲੱਗਾ ਕਿਉਂ ਨਹੀਂ ਜਾਂਦੀ ਮੈਂ ਪੇਕੇ, ਲੱਗਿਆ ਨਾ ਪਤਾ? ਮਿੰਦੋ ਕਹਿੰਦੀ, ਆ ਜਾ ਤਾਈ। ਬੰਤੀ ਮਿੰਦੋ ਕੋਲ ਜਾ ਕੇ ਬੈਠ ਗਈ ਤੇ ਆਖਦੀ, ਮਿੰਦੋ ਕੁਝ ਪਤਾ ਲੱਗਾ ਗੇਜੋ ਚੰਨੀ ਨੂੰ ਕਾਰ ਲੈ ਕੇ ਦੇਣ ਲੱਗੀ ਆ? ਮਿੰਦੋ ਕਹਿੰਦੀ, ਚੱਲ ਚੰਗਾ ਤਾਈ, ਲਈ ਜਾਣ ਕਾਰਾਂ, ਸਾਨੂੰ ਕੀ। ਇਹੋ ਗੱਲ ਭਾਗ ਸਿੰਘ ਨੇ ਸੁਣ ਲਈ। ਉਹ ਆਖਦਾ, ਗੇਜੋ ਦੀ ਕਿਹੜੀ ਕਮਾਈ ਆ ਜਿਹੜੀ ਉਹਨੇ ਕਾਰ ਖਰੀਦਣੀ ਆ, ਜ਼ਮੀਨ ਵੇਚ ਕੇ ਲੈਣੀ ਆ। ਮੇਰੇ ਤੇ ਕਲੇਜੇ ਟੱਕ ਪੈਂਦਾ, ਆਖਿਰ ਜ਼ਮੀਨ ਤੇ ਆਪਣੇ ਭਰਾ ਦੀ ਹੀ ਆ। ਬੰਤੀ ਕਹਿੰਦੀ, ਗੇਜੋ ਦੀ ਕੁੜੀ ਵੀ ਘਰੇ ਬੈਠੀ ਆ, ਕੋਈ ਲੜਾਈ ਝਗੜਾ ਹੋਇਆ ਕਹਿੰਦੇ। ਮਿੰਦੋ ਕਹਿੰਦੀ, ਧੀਆਂ ਤੇ ਸਭ ਦੀਆਂ ਸੁਖੀ ਵਸਣ, ਆਪੋ ਆਪਣੇ ਘਰੀ ਤੇ ਚੰਗਾ। ਬੰਤੀ ਕਹਿੰਦੀ, ਆ ਮਿੰਦੋ ਮੈਨੂੰ ਥੋੜਾ ਜਿਹਾ ਅਚਾਰ ਦੇ ਦੇ, ਤੇਰੇ ਤਾਈ ਨੂੰ ਅਚਾਰ ਨਾਲ ਹੀ ਰੋਟੀ ਦੇ ਦਿੰਦੀ ਆ। ਮਿੰਦੋ ਕਹਿੰਦੀ, ਚਾਚੀ ਆ ਮਾਂਹ ਦੀ ਦਾਲ ਆ, ਇਹੋ ਕੌਲੀ ਵਿੱਚ ਪਾ ਦਿੰਦੀ ਆ। ਬੰਤੀ ਕਹਿੰਦੀ, ਚੱਲ ਦਾਲ ਹੀ ਲੈ ਚੱਲਦੀ ਆ। ਬੰਤੀ ਕੌਲੀ ਲੈ ਕੇ ਚਲੇ ਗਈ ਤੇ ਜੈਲਾ ਆਖਦਾ, ਬਾਪੂ ਇਹੋ ਗੱਲ ਸੱਚੀ ਹੋਵੇਗੀ ਚੰਨੀ ਦੇ ਕਾਰ ਖਰੀਦਣ ਵਾਲੀ? ਭਾਗ ਸਿੰਘ ਅਜੇ ਚੁੱਪ ਹੀ ਸੀ ਤੇ ਮਿੰਦੋ ਵਿੱਚ ਹੀ ਬੋਲ ਪਈ, ਖਰੀਦੀ ਜਾਣ ਜੋ ਮਰਜ਼ੀ ਉਹ। ਜੈਲਾ ਕਹਿੰਦਾ, ਮੈਂ ਤੇ ਕਹਿੰਦਾ ਉਹਨਾਂ ਕਾਰ ਜ਼ਮੀਨ ਵੇਚ ਕੇ ਹੀ ਖਰੀਦਣਾ, ਕਿਉਂ ਨਾ ਜ਼ਮੀਨ ਅਸੀਂ ਖਰੀਦ ਲਈਏ ਉਹਨਾਂ ਵਾਲੀ। ਭਾਗ ਸਿੰਘ ਕਹਿੰਦਾ, ਗੱਲ ਤੇ ਠੀਕ ਹੈ ਮਿੰਦੋ, ਹੁਣ ਇਹੋ ਡਾਕੀਆ ਹੀ ਚੁੱਕ ਲਿਆਇਆ।
ਦੀਪੋ ਕਹਿੰਦੀ, ਇਹੋ ਤੇ ਬੀਰੋ ਭਾਬੀ ਦੀ ਸਹੇਲੀ ਦੀ ਚਿੱਠੀ ਆ, ਮੈਂ ਪੜ੍ਹਦੀ ਆ। ਜੈਲਾ ਕਹਿੰਦਾ, ਅਸੀਂ ਕੀ ਸੁਣਨਾ ਇਹਦੇ ਵਿੱਚੋਂ, ਪਰੇ ਜਾ ਕੇ ਪੜ੍ਹ ਲੈ। ਦੀਪੋ ਕਹਿੰਦੀ, ਮੈਂ ਤੇ ਇੱਥੇ ਹੀ ਪੜ੍ਹਨੀ ਆ, ਹੋ ਸਕਦਾ ਕਿਸੇ ਨੇ ਸੁਣਨੀ ਹੋਵੇ। ਦੀਪੋ ਚਿੱਠੀ ਪੜ੍ਹਦੇ ਸਾਰ, ਹਾਏ ਇਹੋ ਕੀ ਹੋ ਗਿਆ ਬੱਬੂ ਵਿਚਾਰੀ ਨਾਲ। ਕੈਲਾ ਮੰਜੇ ਤੋਂ ਉੱਠ ਖੜਾ ਹੋਇਆ ਤੇ ਆਖਦਾ, ਕੀ ਹੋਇਆ ਬੱਬੂ ਨੂੰ? ਦੀਪੋ ਚਿੱਠੀ ਵਿੱਚ ਅੱਗੇ ਪੜ੍ਹਦੀ ਆ। ਕੈਲਾ ਕਹਿੰਦਾ, ਹੋਇਆ ਕੀ ਆ ਬੱਬੂ ਨੂੰ? ਦੀਪੋ ਕਹਿੰਦੀ, ਉਹਦਾ ਜਿਹਦੇ ਨਾਲ ਮੰਗਣਾ ਹੋਇਆ ਸੀ ਉਹ ਮਰ ਗਿਆ। ਕਹਿੰਦੇ ਉਹਦੇ ਖੇਤ ਵਿੱਚ ਸੱਪ ਲੜ ਗਿਆ ਤੇ ਹੁਣ ਉਹ ਮੁੰਡੇ ਦੇ ਘਰ ਵਾਲੇ ਬੱਬੂ ਨੂੰ ਮਨਹੂਸ ਦੱਸਦੇ ਆ। ਗੱਗੀ ਲਿਖਦੀ ਕਿ ਪਿੰਡ ਵਿੱਚ ਵੀ ਬੁੜੀਆਂ ਬੱਬੂ ਨੂੰ ਮਾੜੇ ਕਰਮਾਂ ਵਾਲੀ ਆਖ ਬੁਲਾਉਂਦੀਆਂ ਤੇ ਸਾਨੂੰ ਬਹੁਤ ਦੁੱਖ ਲੱਗਦਾ। ਦੀਪੋ ਭੈਣੇ, ਬੱਬੂ ਬਹੁਤ ਉਦਾਸ ਆ, ਕੁਝ ਵੀ ਨਹੀਂ ਬੋਲਦੀ ਚੱਲਦੀ। ਉਹਦੀ ਮਾਂ ਨੂੰ ਤਾਂ ਇਹੋ ਫਿਕਰ ਆ ਕਿ ਹੁਣ ਇਹਦਾ ਰਿਸ਼ਤਾ ਹੋਰ ਥਾਂ ਹੋ ਵੀ ਜਾਵੇਗਾ ਕਿ ਨਹੀਂ। ਦੀਪੋ ਭੈਣੇ, ਤੂੰ ਇੱਕ ਵਾਰ ਬੱਬੂ ਨੂੰ ਸਮਝਾ, ਇਹੋ ਟੈਲੀਫੋਨ ਨੰਬਰ ਆ ਸਾਡੇ ਪਿੰਡ ਦੇ ਸਰਪੰਚ ਦੇ ਘਰ ਦਾ। ਅਸੀਂ ਬੱਬੂ ਨੂੰ ਲੈ ਕੇ ਸਰਪੰਚ ਦੇ ਘਰੇ ਜਾਵਾਂਗੀਆਂ, ਤੂੰ ਸਾਨੂੰ ਇਹੋ ਬੁੱਧਵਾਰ ਨੂੰ ਦਸ ਵਜੇ ਫੋਨ ਕਰੀ। ਦੀਪੋ ਚਿੱਠੀ ਪੜ੍ਹ ਕੇ ਉਦਾਸ ਹੋ ਗਈ ਤੇ ਆਖਦੀ, ਇਹੋ ਔਰਤ ਹੀ ਔਰਤ ਦੀ ਦੁਸ਼ਮਣ ਬਣੀ ਬੈਠੀ ਹੈ ਹਰ ਪਾਸੇ। ਕੈਲਾ ਕਹਿੰਦਾ, ਬੱਬੂ ਦਾ ਇਹਦੇ ਵਿੱਚ ਤੇ ਕੋਈ ਕਸੂਰ ਹੀ ਨਹੀਂ। ਕੋਲ ਜਿੰਦਰ ਵੀ ਸਭ ਸੁਣ ਰਹੀ ਸੀ। ਉਹ ਕੈਲੇ ਨੂੰ ਆਖਦੀ, ਤੈਨੂੰ ਬੜਾ ਪਤਾ ਕਸੂਰਾਂ ਦਾ, ਬੱਬੂ ਬੱਬੂ ਲਗਾਈ ਆ, ਤੈਨੂੰ ਬੱਬੂ ਨਾਲ ਕੀ? ਦੋ ਦਿਨ ਵਿਆਹ ਗਿਆ, ਪਤਾ ਨਹੀਂ ਕੀ ਉਹ ਬੱਬੂ ਨੇ ਇਹਦੇ ਸਿਰ ਵਿੱਚ ਪਾ ਦਿੱਤਾ। ਕੈਲਾ ਕਹਿੰਦਾ, ਤੂੰ ਤੇ ਢਕੀ ਹੀ ਰਹੇ ਤੇ ਚੰਗੀ ਆ, ਬਹੁਤਾ ਨਾ ਬੋਲ, ਦਿਓ ਜਾ ਕੇ ਟੈਲੀਫੋਨ ਤੇ ਗੱਲ ਕਰ ਲਈ। ਦੀਪੋ ਕਹਿੰਦੀ, ਠੀਕ ਆ। ਜਿੰਦਰ ਕਹਿੰਦੀ, ਮੈਂ ਕਹਿੰਦੀ ਜੇਕਰ ਆਪਣੇ ਘਰ ਵੀ ਟੈਲੀਫੋਨ ਲੱਗ ਜਾਵੇ। ਜੈਲਾ ਉੱਠ ਕੇ ਚਲਾ ਜਾਂਦਾ ਤੇ ਕੈਲਾ ਆਖਦਾ, ਉਂਝ ਤੇ ਲਗਵਾ ਹੀ ਲੈਂਦੇ, ਪਰ ਤੇਰੇ ਕਰਕੇ ਨਹੀਂ ਲਗਵਾਉਣਾ। ਮਿੰਦੋ ਕਹਿੰਦੀ, ਟੈਲੀਫੋਨ ਤੇ ਅਮੀਰ ਲੋਕਾਂ ਨੂੰ ਹੀ ਪੁੱਗਦੇ ਆ, ਅਸੀਂ ਕਿੱਥੋਂ ਲਗਵਾਉਣਾ? ਜਿੰਦਰ ਕਹਿੰਦੀ, ਜ਼ਮੀਨਾਂ ਖਰੀਦਣ ਦੀਆਂ ਸੋਚੀ ਜਾਂਦੇ, ਪਰ ਟੈਲੀਫੋਨ ਨਹੀਂ ਲਗਵਾ ਸਕਦੇ। ਮਿੰਦੋ ਕਹਿੰਦੀ, ਜ਼ਮੀਨਾਂ ਦੀਆਂ ਕੀਮਤਾਂ ਸਮੇਂ ਨਾਲ ਵਧਣੀਆਂ, ਨਾਲ ਹੀ ਫਸਲ ਚੰਗੀ ਘਰੇ ਆਉਂਦੀ, ਇਹੋ ਟੈਲੀਫੋਨ ਵਿੱਚੋਂ ਕੀ ਕੱਢਣਾ? ਤੇਰੇ ਵਰਗੀ ਨੇ ਤੇ ਟੈਲੀਫੋਨ ਦੇ ਸਰਹਾਣਿਓਂ ਨਹੀਂ ਉੱਠਣਾ, ਪਹਿਲਾਂ ਹੀ ਕਿਹੜਾ ਕੋਈ ਕੰਮ ਨੂੰ ਹੱਥ ਲਗਾਉਂਦੀਆਂ। ਅਗਲੇ ਦਿਨ ਸਵੇਰ ਨੂੰ ਦੀਪੋ ਨੇ ਕਾਲਜ ਜਾਣਾ ਸੀ, ਪਰ ਉਹਨੇ ਛੁੱਟੀ ਹੀ ਕਰ ਲਈ ਕਿ ਅੱਜ ਬੱਬੂ ਨਾਲ ਗੱਲ ਕਰ ਆਉਂਦੀ ਆ। ਉਹ ਬੱਬੂ ਨਾਲ ਗੱਲ ਕਰਨ ਲਈ ਇੱਕ ਕਾਗਜ਼ ਤੇ ਟੈਲੀਫੋਨ ਦਾ ਨੰਬਰ ਲਿਖ ਕੇ ਲੰਬੜਾਂ ਦੇ ਘਰ ਵੱਲ ਤੁਰ ਪਈ।
ਘਰੋਂ ਮਿੰਦੋ, ਭਾਗ ਸਿੰਘ, ਜਿੰਦਰ ਸਨ ਅਤੇ ਕੈਲਾ ਤੇ ਜੈਲਾ ਵੀ ਖੇਤ ਵੱਲ ਚਲੇ ਗਏ ਸੀ। ਜਿੰਦਰ ਨੂੰ ਪੇਕਿਆਂ ਤੋਂ ਆਈ ਨੂੰ ਹੁਣ ਤਿੰਨ ਮਹੀਨੇ ਹੋ ਚੁੱਕੇ ਸਨ। ਉਹਨੂੰ ਘਰੇ ਤੇ ਬਾਹਰ ਤੇ ਬਿਲਕੁਲ ਵੀ ਨਿਕਲਣ ਨਹੀਂ ਸੀ ਦਿੰਦੇ। ਹੁਣ ਉਹਦਾ ਦਿਲ ਕਰਦਾ ਸੀ ਕਿ ਮੈਂ ਕੋਈ ਬਹਾਨਾ ਮਾਰ ਕੇ ਪੇਕੇ ਘਰ ਜਾਵਾਂ। ਜਿੰਦਰ ਮਿੰਦੋ ਨੂੰ ਆਖਦੀ, ਬੇਬੇ ਕਿਸੇ ਦਿਨ ਆਪਣੇ ਪਿੰਡ ਹੋ ਆਵਾਂ? ਮਿੰਦੋ ਕਹਿੰਦੀ, ਭਾਈ ਆਪਣੇ ਘਰ ਵਾਲੇ ਨੂੰ ਪੁੱਛ, ਉਹ ਮੰਨੂ ਤੇ ਉਹਨੂੰ ਨਾਲ ਹੀ ਲੈ ਜਾ ਤੇ ਵਾਪਸ ਵੀ ਇਕੱਠੇ ਮੁੜ ਆਇਓ। ਜਿੰਦਰ ਨੇ ਮੂੰਹ ਵੱਟਿਆ ਕਿ ਉਹਨੇ ਕਿੱਥੇ ਮੰਨਣਾ, ਪਤਾ ਦੇ ਕੇ ਆਈ ਸੀ ਕਿ ਕਿਸੇ ਬਹਾਨੇ ਗੇੜਾ ਮਾਰ ਜਾਇਆ ਕਰਿਓ, ਪਰ ਅਜੇ ਤੱਕ ਕੋਈ ਨਹੀਂ ਬੌੜਿਆ। ਦੀਪੋ ਲੰਬੜਾਂ ਦੇ ਘਰ ਜਾਂਦੀ। ਲੰਬੜਦਾਰ ਰੇਸ਼ਮ ਸਿੰਘ ਕੁਰਸੀ ਤੇ ਬੈਠੇ ਹੁੰਦੇ ਤੇ ਦੀਪੋ ਜਾ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ, ਆਖਦੀ, ਤਾਇਆ ਜੀ ਫੋਨ ਕਰਨਾ ਸੀ ਇੱਕ। ਲੰਬੜਦਾਰ ਕਹਿੰਦਾ, ਇੱਕ ਕਿਉਂ, ਦੋ ਕਰੋ, ਉਹ ਸਾਹਮਣੇ ਕਮਰੇ ਵਿੱਚ ਹੀ ਆ ਫੋਨ। ਦੀਪੋ ਕਹਿੰਦੀ, ਤਾਇਆ ਜੀ ਆਹ ਨੰਬਰ ਆ, ਤੁਸੀਂ ਆਪ ਹੀ ਲਗਾ ਦਿਓ। ਰੇਸ਼ਮ ਸਿੰਘ ਕਹਿੰਦਾ, ਕੋਈ ਨਾ ਪੁੱਤ ਜੀ ਲਗਾ ਲਿਓ ਤੁਸੀਂ। ਇੱਕ ਗੱਲ ਹੋਰ ਪੁੱਤ, ਪੜ੍ਹ ਲਿਖ ਨਾਮ ਰੌਸ਼ਨ ਕਰਨਾ ਸਾਡੇ ਪਿੰਡ ਦਾ। ਲੰਬੜਦਾਰ ਆਪਣੀ ਘਰ ਵਾਲੀ ਸਿਮਰੋ ਨੂੰ ਆਖਦਾ, ਸਿਮਰੋ ਆ ਧੀ ਆਈ ਆ ਆਪਣੀ, ਚਾਹ ਲਿਆ ਧੀ ਲਈ। ਸਿਮਰੋ ਰਸੋਈ ਅੰਦਰੋਂ ਬਾਹਰ ਆਈ ਤੇ ਆਖਦੀ, ਇਹੋ ਤੇ ਸਾਡੀ ਬੀਬੀ ਧੀ ਆ, ਅੱਜ ਪੁੱਤ ਕਿੱਦਾਂ ਆਉਣਾ ਹੋਇਆ? ਦੀਪੋ ਕਹਿੰਦੀ, ਤਾਈ ਜੀ ਇੱਕ ਫੋਨ ਕਰਨਾ ਸੀ, ਆਹ ਨੰਬਰ ਆ। ਰਸੋਈ ਅੰਦਰੋਂ ਸਿਮਰੋ ਤੇ ਪਿੱਛੇ ਹੀ ਬੰਤੀ ਤਾਈ ਬਾਹਰ ਆ ਗਈ ਤੇ ਆਖਦੀ, ਆਹ ਤੇ ਆਪਣੀ ਪੜਾਕੋ ਆਈ ਆ, ਨੀ ਦੀਪੋ ਤੂੰ ਕਿਹਨੂੰ ਫੋਨ ਕਰਨਾ? ਦੀਪੋ ਕਹਿੰਦੀ, ਰਿਸ਼ਤੇਦਾਰੀ ਵਿੱਚ ਹੀ ਕਿਸੇ ਨੂੰ ਕਰਨਾ। ਰੇਸ਼ਮ ਸਿੰਘ ਕਹਿੰਦਾ, ਚੱਲ ਪੁੱਤ ਤੂੰ ਅੰਦਰ ਜਾ ਕੇ ਗੱਲ ਕਰ। ਬੰਤੀ ਸਬਜ਼ੀ ਦੀ ਕੌਲੀ ਚੁੱਕ ਤੁਰ ਪਈ। ਦੀਪੋ ਅੰਦਰ ਜਾ ਕੇ ਫੋਨ ਲਗਾਉਂਦੀ। ਅੱਗਿਓਂ ਕਿਸੇ ਨੇ ਔਰਤ ਨੇ ਫੋਨ ਚੁੱਕਿਆ ਤੇ ਆਖਦੀ, ਉਹ ਭੇਜ ਦਿੱਤੀਆਂ ਮੈਂ ਵਾਪਸ, ਮੈਂ ਤੇ ਏਦਾਂ ਦੀ ਮਨਹੂਸ ਨੂੰ ਘਰੇ ਨਾ ਵੜਨ ਦਿਆਂ, ਉਹਨੂੰ ਸਵੇਰੇ ਸਵੇਰੇ ਮੇਰੇ ਘਰ ਲੈ ਕੇ ਆ ਗਈਆਂ। ਹਾਲੇ ਮਹੀਨਾ ਨਹੀਂ ਸੀ ਹੋਇਆ ਮੰਗਣੀ ਨੂੰ ਤੇ ਬੇਗਾਨਾ ਪੁੱਤ ਖਾ ਗਈ। ਦੀਪੋ ਉਹ ਔਰਤ ਦੀਆਂ ਗੱਲਾਂ ਸੁਣੀ ਜਾ ਰਹੀ ਸੀ, ਪਰ ਉਹ ਅੱਗਿਓਂ ਉਹਨੂੰ ਬੋਲਣ ਦਾ ਮੌਕਾ ਹੀ ਨਹੀਂ ਸੀ ਦੇ ਰਹੀ। ਆਖਿਰ ਦੀਪੋ ਉੱਚੀ ਆਵਾਜ਼ ਵਿੱਚ ਆਖਦੀ, ਇਹਦੇ ਵਿੱਚ ਬੱਬੂ ਦਾ ਕੋਈ ਕਸੂਰ ਨਹੀਂ ਆ। ਉਹ ਔਰਤ ਆਖਦੀ, ਨੀ ਤੈਨੂੰ ਜ਼ਿਆਦਾ ਪਤਾ, ਆਖ ਫੋਨ ਰੱਖ ਦਿੱਤਾ। ਦੀਪੋ ਕਹਿੰਦੀ, ਅਜੀਬ ਔਰਤ ਸੀ ਇਹੋ, ਉਦਾਂ ਆਖਦੇ ਸਰਪੰਚਣੀ ਆ, ਇਹਨਾਂ ਕੀ ਫੈਸਲੇ ਕਰਨੇ ਪਿੰਡ ਦੇ, ਉਹ ਵੀ ਖਾਸ ਕਰ ਔਰਤਾਂ ਦੇ ਬਾਰੇ ਵਿੱਚ ਇਹਦੀ ਸੋਚ ਕਿੰਨੀ ਘਟੀਆ। ਦੀਪੋ ਕਮਰੇ ਵਿੱਚੋਂ ਬਾਹਰ ਆਈ ਤੇ ਸਿਮਰੋ ਚਾਹ ਬਣਾ ਕੇ ਲੈ ਆਈ ਤੇ ਦੀਪੋ ਨੂੰ ਕੁਰਸੀ ਤੇ ਬਿਠਾ ਲਿਆ। ਬੰਤੀ ਜਾਂਦੀ ਜਾਂਦੀ ਮਿੰਦੋ ਦੇ ਘਰ ਵੜ ਗਈ। ਪੁੱਛਦੀ ਆ, ਇਹ ਦੀਪੋ ਕਿਹਨੂੰ ਫੋਨ ਕਰਨ ਗਈ ਆ?
ਕੀ ਚੱਲ ਰਿਹਾ ਘਰੇ ਇਹਨਾਂ ਦੇ? ਬੰਤੀ ਜਾ ਕੇ ਮਿੰਦੋ ਦੇ ਮੰਜੇ ਤੇ ਬੈਠ ਗਈ ਤੇ ਆਖਦੀ, ਆ ਦੀਪੋ ਭਲਾ ਲੰਬੜਾਂ ਦੇ ਘਰ ਫੋਨ ਕਰਨ ਗਈ ਆ, ਸੁੱਖ ਤੇ ਹੈ? ਮਿੰਦੋ ਕਹਿੰਦੀ, ਜੈਲੇ ਨੇ ਭੇਜੀ ਆ, ਕਿਸੇ ਰਿਸ਼ਤੇਦਾਰੀ ਵਿੱਚ ਫੋਨ ਕਰਨਾ ਸੀ। ਬੰਤੀ ਜੈਲੇ ਦਾ ਨਾਮ ਸੁਣ ਅੱਗੇ ਨਾ ਬੋਲੀ। ਇੰਨੇ ਨੂੰ ਇੱਕ ਮੁੰਡਾ ਘਰੇ ਆਇਆ। ਉਹਨੂੰ ਦੇਖ ਜਿੰਦਰ ਦੇ ਚਿਹਰੇ ਤੇ ਖੁਸ਼ੀ ਆਈ। ਮੁੰਡਾ ਆਖਦਾ, ਜੈਲੇ ਕੈਲੇ ਦਾ ਘਰ ਇਹੋ ਹੀ ਆ? ਮਿੰਦੋ ਕਹਿੰਦੀ, ਘਰ ਤੇ ਇਹੋ ਹੀ ਆ, ਤੂੰ ਕੌਣ ਆ ਕਾਕਾ? ਭਾਗ ਸਿੰਘ ਦੀ ਲੰਮੇ ਪਏ ਦੀ ਅੱਖ ਲੱਗ ਗਈ ਸੀ। ਮੁੰਡਾ ਕਹਿੰਦਾ, ਮੈਨੂੰ ਤੇ ਕਿਸੇ ਨੇ ਕਿਹਾ ਸੀ ਤੁਸੀਂ ਟਰੈਕਟਰ ਵੇਚਦੇ ਆ। ਮਿੰਦੋ ਕਹਿੰਦੀ, ਨਾ ਤੈਨੂੰ ਕਿਹੜੇ ਨੇ ਆਖ ਦਿੱਤਾ? ਇਹੋ ਟਰੈਕਟਰ ਕੋਈ ਵੇਚਣ ਵਾਲੀ ਚੀਜ਼ ਹੈ? ਸ਼ੁਕਰ ਕਰ ਜੈਲੇ ਦਾ ਬਾਪੂ ਸੁੱਤਾ ਪਿਆ, ਨਹੀਂ ਤੇ ਤੇਰਾ ਬੋਦਾ ਘੁਮਾ ਦਿੰਦਾ। ਬੰਤੀ ਕਿੰਨੀ ਦੇਰ ਤੋਂ ਮੁੰਡੇ ਦੇ ਮੂੰਹ ਵੱਲ ਦੇਖੀ ਜਾ ਰਹੀ ਸੀ। ਆਖਦੀ, ਕਾਕਾ ਮੈਂ ਤੈਨੂੰ ਕਿਤੇ ਦੇਖਿਆ। ਮੁੰਡਾ ਜਿੰਦਰ ਵੱਲ ਦੇਖਣ ਲੱਗ ਪਿਆ ਤੇ ਜਿੰਦਰ ਨੂੰ ਡਰ ਲੱਗਣ ਲੱਗ ਪਿਆ ਕਿ ਤਾਈ ਨੇ ਪਛਾਣ ਲੈਣਾ, ਬੱਸ ਵਿੱਚ ਦੇਖਿਆ ਸੀ ਇਹਨੇ ਸਾਨੂੰ। ਬੰਤੀ ਕਹਿੰਦੀ, ਨੀ ਮਿੰਦੋ ਆ ਗਿਆ ਯਾਦ ਮੈਨੂੰ, ਤੂੰ ਉਠਾ ਭਾਗ ਸਿੰਘ ਨੂੰ, ਪੁੱਟੇ ਇਹਦਾ ਬੋਦਾ। ਇਹੋ ਤੇ ਉਹੀ ਮੁੰਡਾ ਬੱਸ ਦਾ ਕੰਡਕਟਰ ਜਿਹੜਾ ਜਿੰਦਰ ਨਾਲ। ਮਿੰਦੋ ਉੱਚੀ ਦੇਣੀ ਭਾਗ ਸਿੰਘ ਨੂੰ ਆਵਾਜ਼ ਮਾਰਦੀ, ਬੇ ਉੱਠ ਕੇ ਖੁੰਡਾ ਮਾਰ ਕੇ ਉਹ ਮੁੰਡੇ ਦੇ ਸਿਰ ਵਿੱਚ। ਇੰਨੇ ਸੁਣਦੇ ਹੀ ਉਹ ਮੁੰਡਾ ਭੱਜ ਗਿਆ। ਭਾਗ ਸਿੰਘ ਕਹਿੰਦਾ, ਕਿਹਦੇ ਮਾਰਨਾ ਖੁੰਡਾ, ਐਨਾ ਉੱਚੀ ਬੋਲੀ ਜਾਂਦੀ ਆ, ਆ ਦਿਲ ਦੇਖ ਕਿੰਨਾ ਤੇਜ਼ ਧੜਕਦਾ ਮੇਰਾ। ਮਿੰਦੋ ਕਹਿੰਦੀ, ਉਹ ਤੇ ਦੌੜ ਗਿਆ ਹੁਣ, ਤੂੰ ਖਾ ਪੀ ਕੇ ਸੌਂ ਜਾਂਦਾ, ਏਦਾਂ ਦੇ ਕੰਜਰ ਬੂਥਾ ਚੁੱਕ ਘਰ ਵੜ ਜਾਂਦੇ ਆ, ਘਰ ਦੀ ਰਾਖੀ ਵੀ ਰੱਖਿਆ ਕਰ। ਬੰਤੀ ਕਹਿੰਦੀ, ਨਹੀਂ ਮਿੰਦੋ ਦੇਖ ਲੈ, ਇਹਦੇ ਪਿੱਛੇ ਘਰ ਤੱਕ ਵੀ ਆਉਣ ਲੱਗ ਪਏ। ਮਿੰਦੋ ਕਹਿੰਦੀ, ਹਾਏ ਮੈਂ ਤੇ ਬਹੁਤ ਵੱਡੀ ਗਲਤੀ ਕਰ ਲਈ ਇਹਨੂੰ ਆਪਣੇ ਪੁੱਤ ਨਾਲ ਵਿਆਹ ਕੇ, ਹੁਣ ਕਿਹੜੇ ਕਿਹੜੇ ਕੰਜਰ ਨੂੰ ਰੋਕਾਂ, ਹੁਣ ਫੈਸਲਾ ਲੈਣਾ ਹੀ ਪੈਣਾ। ਭਾਗ ਸਿੰਘ ਕਹਿੰਦਾ, ਕੈਲੇ ਨੂੰ ਬੁਲਾਓ ਤੇ ਇਹਨੂੰ ਛੱਡੋ ਇਹਦੇ ਪੇਕੇ, ਸਾਡੇ ਵੀ ਧੀ ਆ, ਏਦਾਂ ਦੇ ਘਰ ਆਉਂਦੇ ਚੰਗੇ ਨਹੀਂ ਲੱਗਦੇ। ਜਿੰਦਰ ਪਹਿਲਾਂ ਅੰਦਰ ਜਾ ਵੜੀ ਤੇ ਫਿਰ ਬਾਹਰ ਆ ਕੇ ਚੱਕਰ ਖਾ ਕੇ ਮੰਜੇ ਤੇ ਡਿੱਗ ਪਈ। ਮਿੰਦੋ ਕਹਿੰਦੀ, ਲਓ ਹੁਣ ਨਾਟਕ ਕਰਨ ਲੱਗ ਪਈ। ਬੰਤੀ ਕਹਿੰਦੀ, ਮੈਂ ਦਾਈ ਨੂੰ ਬੁਲਾ ਕੇ ਲਿਆਵਾਂ, ਕਿਤੇ ਕੋਈ ਖੁਸ਼ਖਬਰੀ ਨਾ ਹੋਵੇ। ਮਿੰਦੋ ਦੇ ਮਨਾ ਕਰਨ ਤੇ ਬੰਤੀ ਦਾਈ ਨੂੰ ਬੁਲਾਉਣ ਚਲੀ ਗਈ। ਦੀਪੋ ਲੰਬੜਾਂ ਦੇ ਘਰੇ ਬੈਠੀ ਸੀ। ਉਹਨਾਂ ਦੇ ਘਰ ਦੇ ਗੇਟ ਅੱਗੇ ਇੱਕ ਕਾਰ ਆ ਕੇ ਰੁਕੀ ਤੇ ਸਿਮਰੋ ਰੇਸ਼ਮ ਸਿੰਘ ਨੂੰ ਆਖਦੀ, ਲੱਗਦਾ ਆ ਗਏ ਪ੍ਰਾਹੁਣੇ। ਕਾਰ ਵਿੱਚੋਂ ਉਤਰ ਕੇ ਇੱਕ ਔਰਤ, ਇੱਕ ਆਦਮੀ ਤੇ ਇੱਕ ਮੁੰਡਾ ਅੰਦਰ ਆਏ। ਦੇਖਣ ਨੂੰ ਉਹ ਬਹੁਤ ਅਮੀਰ ਘਰ ਦੇ ਲੱਗਦੇ ਸੀ। ਦੀਪੋ ਉਹਨਾਂ ਨੂੰ ਦੇਖ ਉੱਠ ਖੜੀ ਹੋਈ ਤੇ ਆਖਦੀ, ਤਾਈ ਮੈਂ ਰਸੋਈ ਵਿੱਚ ਹੀ ਜਾ ਕੇ ਚਾਹ ਪੀ ਲੈਂਦੀ ਆਂ। ਸਿਮਰੋ ਕਹਿੰਦੀ, ਨਾ ਪੁੱਤ, ਇੱਥੇ ਹੀ ਬੈਠੀ ਰਹਿ, ਇਹੋ ਮੇਰੇ ਮਾਮੇ ਦੀ ਕੁੜੀ ਭੈਣ ਆ।
ਮੇਰੀ ਤੇ ਇਹਦਾ ਛੋਟਾ ਮੁੰਡਾ ਵੱਡੇ ਦੇ ਵਿਆਹ ਦਾ ਸੱਦਾ ਦੇਣ ਆਇਆ। ਦੀਪੋ ਨੇ ਵੀ ਉਹਨਾਂ ਨੂੰ ਬੁਲਾਇਆ ਤੇ ਸਿਮਰੋ ਆਖਦੀ, ਮੈਂ ਪਾਣੀ ਲਿਆਵਾਂ ਪਹਿਲਾਂ, ਦੂਰੋਂ ਆਇਆ ਚੱਲ ਕੇ। ਦੀਪੋ ਕਹਿੰਦੀ, ਤਾਈ ਜੀ ਤੁਸੀਂ ਬੈਠੋ, ਗੱਲਬਾਤ ਕਰੋ, ਮੈਂ ਲਿਆਉਂਦੀ ਹਾਂ ਪਾਣੀ। ਸਿਮਰੋ ਕਹਿੰਦੀ, ਧੀਆਂ ਦਾ ਇਹੋ ਹੀ ਤਾਂ ਸੁੱਖ ਹੁੰਦਾ, ਜਾ ਧੀਏ ਲਿਆ ਪਾਣੀ। ਦੀਪੋ ਆਪਣੀ ਚਾਹ ਦਾ ਕੱਪ ਰਸੋਈ ਵਿੱਚ ਚੁੱਕ ਲਿਆਈ ਤੇ ਉਹਨਾਂ ਲਈ ਪਾਣੀ ਦੇ ਗਲਾਸ ਲੈ ਕੇ ਗਈ। ਸਿਮਰੋ ਦੀ ਭੈਣ ਪੁੱਛਦੀ, ਇਹੋ ਕੁੜੀ ਕੌਣ ਆ ਭੈਣੇ? ਸਿਮਰੋ ਕਹਿੰਦੀ, ਸਾਡੀ ਆਪਣੀ ਹੀ ਕੁੜੀ ਆ, ਇਹੋ ਕਾਲਜ ਪੜ੍ਹਦੀ ਆ ਸ਼ਹਿਰ, ਕੁੜੀ ਬਹੁਤ ਸ਼ਰੀਫ ਆ। ਸਿਮਰੋ ਆਪਣੇ ਭਾਣਜੇ ਗੁਰਮੀਤ ਨੂੰ ਆਖਦੀ, ਇਹੋ ਸਾਡੀ ਦੀਪੋ ਵੀ ਤੇਰੇ ਕਾਲਜ ਵਿੱਚ ਹੀ ਪੜ੍ਹਦੀ ਆ। ਗੁਰਮੀਤ ਕਹਿੰਦਾ, ਪਰ ਮੈਂ ਇਹਨਾਂ ਨੂੰ ਕਦੇ ਦੇਖਿਆ ਨਹੀਂ, ਇਹਨਾਂ ਦਾ ਕਾਲਜ ਹੋਰ ਆ। ਸਿਮਰੋ ਚਾਹ ਬਣਾਉਣ ਨੂੰ ਉੱਠਣ ਲੱਗੀ ਤੇ ਦੀਪੋ ਆਖਦੀ, ਤਾਈ ਮੈਂ ਚਾਹ ਰੱਖ ਆਈ, ਤੁਸੀਂ ਬੈਠੋ। ਰੇਸ਼ਮ ਸਿੰਘ ਸਿਮਰੋ ਨੂੰ ਆਖਦਾ ਕਿ ਤੂੰ ਤੇ ਕੁੜੀ ਨੂੰ ਹੀ ਕੰਮ ਤੇ ਲਗਾ ਦਿੱਤਾ, ਆਪ ਵੀ ਉੱਠ ਲੈ। ਸਿਮਰੋ ਕਹਿੰਦੀ, ਮੈਂ ਤੇ ਉੱਠੀ ਸੀ ਪਰ ਮੈਨੂੰ ਦੀਪੋ ਉੱਠਣ ਹੀ ਨਹੀਂ ਦਿੰਦੀ। ਰੇਸ਼ਮ ਸਿੰਘ ਦੇ ਦੋ ਪੁੱਤ ਸਨ ਜੋ ਕਿ ਇੰਗਲੈਂਡ ਪੜ੍ਹਨ ਵਾਸਤੇ ਗਏ ਸਨ ਤੇ ਵਾਪਸ ਹੀ ਨਹੀਂ ਆਏ। ਸਿਮਰੋ ਨੂੰ ਬਹੁਤ ਚਾਅ ਸੀ ਆਪਣਾ ਪੁੱਤ ਵਿਆਹੇ ਤੇ ਨੂੰਹ ਘਰ ਆਵੇ, ਪਰ ਵੱਡਾ ਮੁੰਡਾ ਅਜੇ ਮੰਨ ਹੀ ਨਹੀਂ ਸੀ ਰਿਹਾ ਵਿਆਹ ਲਈ। ਦੀਪੋ ਨੇ ਅੰਦਰੋਂ ਸਿਮਰੋ ਨੂੰ ਆਵਾਜ਼ ਲਗਾਈ, ਤਾਈ ਜੀ ਗੱਲ ਸੁਣਿਓ। ਸਿਮਰੋ ਅੰਦਰ ਗਈ ਤੇ ਦੀਪੋ ਆਖਦੀ, ਚਾਹ ਨਾਲ ਕੀ ਰੱਖਣਾ? ਸਿਮਰੋ ਕਹਿੰਦੀ, ਆਹ ਬਰਫੀ ਮੰਗਵਾਈ ਸੀ ਤਾਏ ਤੇਰੇ ਕੋਲੋਂ, ਇਹਦੇ ਨਾਲ ਆਹ ਮਟਰੀ ਰੱਖ ਦਿੰਦੇ ਆ। ਦੀਪੋ ਕਹਿੰਦੀ, ਚਲੋ ਤੁਸੀਂ, ਮੈਂ ਲਿਆਉਂਦੀ ਆ ਫਿਰ। ਸਿਮਰੋ ਲਿਆ ਆਹ ਪਲੇਟਾਂ ਲੈ, ਮੈਂ ਲੈ ਕੇ ਚਲੇ ਜਾਂਦੀ ਆ। ਦੀਪੋ ਕਹਿੰਦੀ, ਕੋਈ ਨਾ ਤਾਈ ਜੀ, ਮੈਂ ਇਹੋ ਵੀ ਲਿਆਉਂਦੀ ਆ। ਤਾਈ ਹੁਣ ਮੈਂ ਚਾਹ ਫੜਾ ਕੇ ਘਰ ਨੂੰ ਚੱਲਦੀ ਆ, ਬਹੁਤ ਦੇਰ ਹੋ ਗਈ ਆਈ ਨੂੰ, ਬੇਬੇ ਪਰੇਸ਼ਾਨ ਹੁੰਦੀ ਹੋਣੀ ਆ। ਸਿਮਰੋ ਕਹਿੰਦੀ, ਚੱਲ ਚੰਗਾ, ਆਹ ਬਰਫੀ ਲੈ ਕੇ ਜਾਈਂ, ਮੈਂ ਕੌਲੀ ਵਿੱਚ ਪਾ ਦਿੰਦੀ ਆ। ਦੀਪੋ ਕਹਿੰਦੀ, ਬਰਫੀ ਰਹਿਣ ਦਿਓ ਤਾਈ। ਦੀਪੋ ਨੇ ਬਾਹਰ ਦੇਖਿਆ ਤੇ ਗੁਰਮੀਤ ਉਹਦੇ ਵੱਲ ਚੋਰ ਅੱਖ ਨਾਲ ਦੇਖ ਰਿਹਾ ਸੀ ਤੇ ਮੁਸਕਰਾ ਰਿਹਾ ਸੀ। ਦੀਪੋ ਚਾਹ ਲੈ ਕੇ ਆਈ। ਗੁਰਮੀਤ ਨੇ ਚਾਹ ਦਾ ਕੱਪ ਚੁੱਕ ਦੀਪੋ ਨੂੰ ਸ਼ੁਕਰੀਆ ਆਖਿਆ। ਸਿਮਰੋ ਦੀ ਭੈਣ ਆਖਦੀ, ਚਾਹ ਤੇ ਬਹੁਤ ਸਵਾਦ ਬਣਾਈ ਆ। ਦੀਪੋ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਆਖਦੀ ਤੇ ਸਿਮਰੋ ਵੱਲ ਦੇਖ ਕਹਿੰਦੀ, ਤਾਈ ਮੈਂ ਚੱਲਦੀ ਆਂ। ਸਿਮਰੋ ਦੀ ਭੈਣ ਕਹਿੰਦੀ, ਧੀਏ ਤੂੰ ਵੀ ਚਾਹ ਪੀ ਲੈਂਦੀ। ਦੀਪੋ ਕਹਿੰਦੀ, ਮੈਂ ਹੁਣੇ ਹੀ ਪੀਤੀ ਆ ਚਾਹ, ਮੈਂ ਤੇ ਫੋਨ ਕਰਨ ਆਈ ਸੀ, ਚੱਲ ਚੱਲਦੀ ਆਂ, ਬੇਬੇ ਵੀ ਉਡੀਕਦੀ ਹੋਣੀ ਆ। ਦੀਪੋ ਰਸੋਈ ਵਿੱਚੋਂ ਕੌਲੀ ਚੁੱਕ ਕੇ ਘਰ ਨੂੰ ਚਲੇ ਗਈ। ਸਿਮਰੋ ਦੀ ਭੈਣ ਆਖਦੀ, ਆਹ ਕੁੜੀ ਤੇ ਬੜੀ ਸੋਹਣੀ ਆ ਭੈਣੇ। ਸਿਮਰੋ ਕਹਿੰਦੀ, ਟੱਬਰ ਵੀ ਬਹੁਤ ਸ਼ਰੀਫ ਆ। ਸਿਮਰੋ ਦੀ ਭੈਣ ਕਹਿੰਦੀ, ਫਿਰ ਆਪਣੀ ਗੁਰਮੀਤ ਦੀ ਵਿਚੋਲਣ ਬਣ ਜਾ ਭੈਣੇ। ਸਿਮਰੋ ਕਹਿੰਦੀ, ਪਰ ਸਾਡੀ ਕੁੜੀ ਨੇ ਅਜੇ ਪੜ੍ਹਨਾ। ਗੁਰਮੀਤ ਦਾ ਬਾਪ ਆਖਦਾ, ਅਸੀਂ ਕਿਹੜਾ ਮਨ੍ਹਾ ਕਰਨਾ ਪੜ੍ਹਨ ਲਿਖਣ ਤੋਂ। ਰੇਸ਼ਮ ਸਿੰਘ ਕਹਿੰਦਾ, ਚਲੋ ਅਜੇ ਕੁੜੀ ਪੜ੍ਹਾਈ ਪੂਰੀ ਕਰ ਲਵੇ, ਫਿਰ ਕਰ ਲਵਾਂਗੇ ਗੱਲ ਉਹਦੇ ਘਰ।
ਹੁਣ ਤੁਸੀਂ ਵੱਡੇ ਦੇ ਵਿਆਹ ਦੇ ਲੱਡੂ ਖਿਲਾਓ ਪਹਿਲਾਂ। ਸਿਮਰੋ ਦੀ ਭੈਣ ਨੇ ਲੱਡੂਆਂ ਦਾ ਡੱਬਾ ਖੋਲ੍ਹ ਕੇ ਸਭ ਨੂੰ ਲੱਡੂ ਖਾਣ ਨੂੰ ਦੇ ਦਿੱਤੇ। ਆਖਦੀ, ਲੈ ਮੈਂ ਪਹਿਲਾਂ ਭੁੱਲ ਹੀ ਗਈ ਸੀ, ਉਹ ਦੀਪੋ ਨੂੰ ਵੀ ਲੱਡੂ ਖਿਲਾਉਣੇ ਸੀ। ਸਿਮਰੋ ਕਹਿੰਦੀ, ਚੱਲ ਕੋਈ ਨਹੀਂ, ਮੈਂ ਬੰਤੀ ਦੇ ਹੱਥ ਭੇਜ ਦੇਵਾਂਗੀ, ਬਥੇਰੇ ਗੇੜੇ ਹੁੰਦੇ ਆ ਉਹਦੇ ਦਿਹਾੜੀ ਦੇ। ਰੇਸ਼ਮ ਸਿੰਘ ਕਹਿੰਦਾ, ਉਹ ਤੇ ਪੂਰੇ ਹੀ ਪਹੁੰਚਾ ਦਿਊ ਲੱਡੂ ਦੀਪੋ ਤੱਕ। ਉਹ ਸਭ ਹੱਸਣ ਲੱਗ ਪਏ ਤੇ ਸਿਮਰੋ ਦੀ ਭੈਣ ਆਖਦੀ, ਅੱਛਾ ਉਹੀ ਆ ਬੰਤੀ ਜੀ। ਰੇਸ਼ਮ ਸਿੰਘ ਕਹਿੰਦਾ, ਉਹ ਸਭ ਦੇ ਘਰ ਘੁੰਮਦੀ ਆ, ਰਾਤ ਪਤਾ ਨਹੀਂ ਕਿੱਦਾਂ ਕੱਟਦੀ ਹੋਣੀ ਆ ਘਰੇ ਆਪਣੇ। ਦੀਪੋ ਘਰੇ ਪਹੁੰਚੀ ਤੇ ਤਾਈ ਬੰਤੀ ਦਾਈ ਨੂੰ ਬੁਲਾ ਲਿਆਈ ਸੀ। ਦਾਈ ਨੇ ਜਿੰਦਰ ਨੂੰ ਅੰਦਰ ਲਿਜਾ ਕੇ ਚੈੱਕ ਕੀਤਾ ਤੇ ਆਖਦੀ, ਵਧਾਈ ਹੋਵੇ। ਦੀਪੋ ਕਹਿੰਦੀ, ਕਾਹਦੀ ਵਧਾਈ? ਦਾਈ ਕਹਿੰਦੀ, ਸੁੱਖ ਨਾ ਭੂਆ ਬਣਨ ਵਾਲੀ ਆਂ ਤੂੰ। ਦੀਪੋ ਕਹਿੰਦੀ, ਭੂਆ? ਦਾਈ ਨੇ ਦੀਪੋ ਦੇ ਹੱਥ ਵਿੱਚ ਫੜੀ ਬਰਫੀ ਦੀ ਕੌਲੀ ਦੇਖੀ ਤੇ ਆਖਦੀ, ਲਿਆ ਇੱਧਰ ਮੂੰਹ ਮਿੱਠਾ ਕਰਵਾ ਸਭ ਦਾ। ਦੀਪੋ ਨੇ ਖੜੀ ਨੇ ਚੁੱਪਚਾਪ ਕੌਲੀ ਦਾਈ ਨੂੰ ਅੱਗੇ ਕਰ ਦਿੱਤੀ। ਦਾਈ ਤੇ ਬੰਤੀ ਬਰਫੀ ਖਾਣ ਲੱਗੀਆਂ। ਬੰਤੀ ਆਖਦੀ, ਨੀ ਮਿੰਦੋ ਤੂੰ ਵੀ ਲੈ ਲੈ, ਉਹ ਭਾਗ ਸਿੰਘ ਨੂੰ ਵੀ ਫੜਾ। ਨਾ ਆਹ ਕੁੜੀ ਕਿਉਂ ਚੁੱਪ ਜਿਹੀ ਖੜੀ ਆ, ਭੂਆ ਬਣਨ ਦੇ ਚਾਅ ਤੇ ਵੀ ਬਹੁਤ ਹੁੰਦਾ। ਦੀਪੋ ਰਸੋਈ ਵਿੱਚ ਜਾ ਕੇ ਬੈਠ ਗਈ ਤੇ ਸੋਚਦੀ, ਭੂਆ ਬਣਨ ਦਾ ਚਾਅ ਤੇ ਸੱਚੀ ਬਹੁਤ ਹੁੰਦਾ, ਪਰ ਇੱਥੇ ਜਿੰਦਰ ਦਾ ਚਾਲ ਚੱਲਣ ਇੰਨਾ ਖਰਾਬ ਸੀ ਕਿ ਹਰ ਕਿਸੇ ਨੂੰ ਸ਼ੱਕ ਹੋਈ ਜਾਂਦਾ ਸੀ ਕਿ ਇਹੋ ਬੱਚਾ ਕੈਲੇ ਦਾ ਹੀ ਹੋਵੇਗਾ। ਮਿੰਦੋ ਵੀ ਚੁੱਪ ਕਰਕੇ ਬੈਠੀ ਸੀ ਤੇ ਦਾਈ ਨੂੰ ਪੁੱਛਦੀ, ਕਿੰਨਾ ਕੁ ਟਾਈਮ ਹੋਇਆ ਹੋਵੇਗਾ? ਦਾਈ ਕਹਿੰਦੀ, ਟਾਈਮ ਤੇ ਥੋੜ੍ਹਾ ਹੀ ਆ ਅਜੇ, ਉਂਝ ਪੱਕਾ ਹੀ ਆ ਕਿ ਇਹੋ ਮਾਂ ਬਣਨ ਵਾਲੀ ਆ। ਜੇਕਰ ਪੱਕਾ ਪਤਾ ਕਰਨਾ ਕਿੰਨਾ ਟਾਈਮ ਆ ਤੇ ਸ਼ਹਿਰ ਜਾ ਕੇ ਪਤਾ ਕਰ ਆਓ, ਉੱਥੇ ਡਾਕਟਰਨੀ ਨੇ ਸਭ ਦੱਸ ਦੇਣਾ। ਠੀਕ ਹੈ ਲਿਆ। ਤੇ ਆਖਦੀ ਮਿੰਦੋ, ਭਲਾ ਇਹੋ ਨਿਆਣਾ ਕੈਲੇ ਦਾ ਹੋਵੇਗਾ ਜਾਂ ਫਿਰ? ਮਿੰਦੋ ਕਹਿੰਦੀ, ਤਾਈ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆਂ, ਹੁਣ ਤਿੰਨ ਮਹੀਨੇ ਹੋ ਚੱਲੇ ਆ, ਘਰੋਂ ਬਾਹਰ ਨਹੀਂ ਨਿਕਲਣ ਦਿੱਤੀ ਕਦੇ। ਬੰਤੀ ਕਹਿੰਦੀ, ਪਰ ਕਿਹੜੇ ਕੰਜਰ ਤੇਰੇ ਘਰ ਤੱਕ ਪਹੁੰਚੇ ਫਿਰਦੇ ਆ? ਉਹ ਉਹ ਤੇ ਸ਼ੁਕਰ ਆ ਮੈਂ ਬੈਠੀ ਸੀ, ਨਹੀਂ ਤੇ ਤੁਹਾਡੇ ਕੋਲੋਂ ਕਿਹੜਾ ਪਛਾਣ ਹੋ ਜਾਣਾ ਸੀ। ਮਿੰਦੋ ਕਹਿੰਦੀ, ਪਰ ਮੈਂ ਕਦੇ ਘਰੋਂ ਬਾਹਰ ਨਹੀਂ ਗਈ ਤੇ ਨਾ ਹੀ ਘਰੇ ਕੋਈ ਆਇਆ, ਹੁਣ ਤੇ ਫਲੱਸ਼ ਵੀ ਬਣੀ ਹੋਈ ਆ, ਨਿਆਣਾ ਮੇਰੇ ਕੈਲੇ ਦਾ ਹੀ ਆ ਭਾਈ। ਬੰਤੀ ਕਹਿੰਦੀ, ਚੱਲ ਮੈਂ ਚੱਲਦੀ ਆ ਫਿਰ, ਆਹ ਕੌਲੀ ਸੀ ਮੇਰੀ ਇੱਥੇ ਸਬਜ਼ੀ ਵਾਲੀ। ਬੰਤੀ ਚਲੇ ਗਈ ਤੇ ਮਿੰਦੋ ਨੂੰ ਡਰ ਜਿਹਾ ਪੈ ਗਿਆ। ਉਹ ਸੋਚਣ ਲੱਗੀ ਕਿ ਅੱਜ ਹੀ ਕੈਲੇ ਨੂੰ ਨਾਲ ਭੇਜਦੀ ਆਂ ਸ਼ਹਿਰ ਤੇ ਟਾਈਮ ਕਿੰਨਾ ਕੁ ਹੋਇਆ ਉਹਦਾ ਪਤਾ ਲੱਗ ਜਾਵੇਗਾ। ਉਹ ਦੀਪੋ ਨੂੰ ਆਖਦੀ, ਜਾ ਜਾ ਕੇ ਕੈਲੇ ਨੂੰ ਬੁਲਾ ਲਿਆ ਜਲਦੀ। ਦੀਪੋ ਕੈਲੇ ਨੂੰ ਬੁਲਾਉਣ ਨੂੰ ਖੇਤ ਚਲੇ ਗਈ। ਆਖਦੀ, ਘਰੇ ਜਲਦੀ ਆ ਜਾ ਭਰਾ, ਬੇਬੇ ਨੇ ਜ਼ਰੂਰੀ ਗੱਲ ਕਰਨੀ ਆ। ਕੈਲਾ ਕਹਿੰਦਾ, ਐਨੀ ਵੀ ਕੀ ਜ਼ਰੂਰੀ ਗੱਲ ਆ ਜਿਹੜਾ ਤੇ ਤੈਨੂੰ ਭੇਜ ਦਿੱਤਾ, ਘਰੇ ਸਭ ਠੀਕ ਠਾਕ ਤੇ ਹਨ?
ਦੀਪੋ ਕਹਿੰਦੀ, ਸਭ ਠੀਕ ਹੈ, ਉਹ ਭਾਬੀ ਨੂੰ ਦਾਈ ਦੇਖਣ ਆਈ ਸੀ, ਉਹਦੇ ਬਾਰੇ ਵਿੱਚ ਹੀ ਗੱਲ ਕਰਨੀ ਆ। ਕੈਲਾ ਸਮਝ ਗਿਆ ਤੇ ਆਖਦਾ, ਤੂੰ ਚੱਲ ਦੀਪੋ ਘਰੇ, ਮੈਂ ਆਉਂਦਾ। ਕੈਲਾ ਜ਼ਮੀਨ ਤੇ ਬੈਠ ਗਿਆ ਤੇ ਕੁਝ ਸੋਚਣ ਲੱਗਾ। ਇੰਨੇ ਨੂੰ ਜੈਲਾ ਆ ਗਿਆ। ਜੈਲਾ ਕਹਿੰਦਾ, ਕੀ ਹੋਇਆ ਕੈਲੇ, ਬੜਾ ਡੂੰਘੀ ਸੋਚ ਵਿੱਚ ਆ? ਕੈਲਾ ਕਹਿੰਦਾ, ਹੋਣਾ ਕੀ ਆ, ਪਤਾ ਨਹੀਂ ਲੱਗਦਾ ਇਹੋ ਰਾਹ ਕਿਹੜੇ ਪਾਸੇ ਜਾਣਗੇ। ਜੈਲਾ ਵੀ ਕੈਲੇ ਨਾਲ ਬੈਠ ਗਿਆ ਤੇ ਆਖਦਾ, ਮੈਂ ਤੇਰਾ ਭਰਾ ਹੀ ਨਹੀਂ ਸਗੋਂ ਦੋਸਤ ਵੀ ਆਂ, ਤੂੰ ਦੱਸ ਕੀ ਸੋਚਦਾ? ਕੈਲਾ ਕਹਿੰਦਾ, ਮੈਨੂੰ ਪਤਾ ਨਹੀਂ ਲੱਗਦਾ ਕੀ ਕਰਾਂ, ਘਰੇ ਜਿਹੜੀ ਜਨਾਨੀ ਆ ਉਹਨੂੰ ਮੇਰੇ ਦੇਖਣਾ ਵੀ ਪਸੰਦ ਨਹੀਂ ਕਰਦਾ, ਪਰ ਮੈਂ ਇਹੋ ਸੋਚ ਕੇ ਹੁਣ ਇਹਦੇ ਨਾਲ ਹੀ ਜ਼ਿੰਦਗੀ ਕੱਟਣੀ ਪੈਣੀ ਆ। ਮੈਂ ਨਾ ਚਾਹੁੰਦੇ ਹੋਏ ਵੀ ਉਹਦੇ ਨੇੜੇ ਗਿਆ ਤੇ ਸ਼ਾਇਦ ਹੁਣ ਉਹ। ਜੈਲਾ ਕਹਿੰਦਾ, ਉਹ ਕੀ ਫਿਰ ਕੁਝ ਗਲਤ ਕੀਤਾ ਜਿੰਦਰ ਨੇ? ਕੈਲਾ ਕਹਿੰਦਾ, ਨਹੀਂ, ਉਹ ਦੀਪੋ ਮੈਨੂੰ ਘਰੇ ਬੁਲਾਉਣ ਆਈ ਸੀ ਤੇ ਆਖਦੀ ਬੇਬੇ ਬੁਲਾਉਂਦੀ ਆ, ਇਹੋ ਵੀ ਦੱਸਦੀ ਆ ਕਿ ਦਾਈ ਆਈ ਸੀ ਜਿੰਦਰ ਨੂੰ ਜਾਂਚਣ। ਜੈਲਾ ਕਹਿੰਦਾ, ਫਿਰ ਇਹਦੇ ਵਿੱਚ ਉਦਾਸ ਹੋਣ ਵਾਲੀ ਕੀ ਗੱਲ ਆ, ਇਹ ਤੇ ਖੁਸ਼ਖਬਰੀ ਆ, ਫਿਰ ਅਕਲ ਨਾ ਆਈ? ਜੈਲਾ ਕਹਿੰਦਾ, ਇਹੋ ਵੀ ਤਾਂ ਹੋ ਸਕਦਾ ਕਿ ਉਹਦਾ ਬੱਚੇ ਨਾਲ ਮੋਹ ਪੈ ਜਾਵੇ। ਚੱਲ ਤੂੰ ਉੱਠ ਤੇ ਘਰ ਜਾ ਕੇ ਦੇਖ ਬੇਬੇ ਨੇ ਕੀ ਆਖਣਾ। ਕੈਲਾ ਘਰੇ ਗਿਆ ਤੇ ਮਿੰਦੋ ਉੱਠ ਕੇ ਗੇਟ ਵੱਲ ਹੀ ਆ ਗਈ। ਆਖਦੀ, ਕੈਲੇ ਦਾਈ ਆਖਦੀ ਕਿ ਜਿੰਦਰ ਮਾਂ ਬਣਨ ਵਾਲੀ ਆ, ਮੈਂ ਤੈਨੂੰ ਇਸ ਲਈ ਬੁਲਾਇਆ ਕਿ ਇਹਨੂੰ ਤੂੰ ਸ਼ਹਿਰ ਦਿਖਾ ਕੇ ਆ, ਪਤਾ ਤੇ ਲੱਗ ਜਾਵੇ ਕਿੰਨਾ ਕੁ ਟਾਈਮ ਆ, ਫੇਰ ਹੀ ਪਤਾ ਲੱਗੂ ਕਿ ਨਿਆਣਾ ਆਪਣਾ ਹੀ ਆ। ਕੈਲਾ ਕਹਿੰਦਾ, ਬੇਬੇ ਇਹੋ ਕੀ ਬੋਲੀ ਜਾਂਦੀ ਆ, ਮੈਂ ਨਹੀਂ ਜਾਣਾ ਕਿਤੇ ਵੀ ਦਿਖਾਉਣ। ਹਾਂ ਇੱਕ ਗੱਲ ਹੋਰ, ਬੱਚਾ ਮੇਰਾ ਹੀ ਆ ਤੇ ਹੁਣ ਕੋਈ ਵੀ ਮੇਰੇ ਬੱਚੇ ਬਾਰੇ ਗਲਤ ਨਾ ਬੋਲੇ। ਮਿੰਦੋ ਕਹਿੰਦੀ, ਮੈਨੂੰ ਤੇ ਬੰਤੀ ਹੀ ਵਹਿਮ ਪਾ ਗਈ ਸੀ, ਉਹ ਜਿੰਦਰ ਦਾ ਚਾਲ ਚੱਲਣ ਵੀ ਠੀਕ ਨਹੀਂ ਨਾ, ਇਸ ਲਈ ਸ਼ੱਕ ਹੋ ਗਿਆ। ਕੈਲਾ ਕਹਿੰਦਾ, ਬੇਬੇ ਤੇਰਾ ਆਪਣਾ ਦਿਮਾਗ ਵੀ ਹੈ, ਕਿਉਂ ਉਹ ਬੰਤੀ ਬੁੜੀ ਦੀਆਂ ਗੱਲਾਂ ਵਿੱਚ ਆ ਜਾਂਦੀ ਆ? ਮਿੰਦੋ ਚੌਂਕੇ ਵੱਲ ਚਲੇ ਗਈ ਤੇ ਆਖਦੀ, ਹਾਏ ਬੰਤੀ ਨੇ ਤਾਂ ਸਾਰੇ ਪਿੰਡ ਗੱਲ ਵਧਾ ਚੜਾ ਕੇ ਰੌਲਾ ਪਾ ਹੁਣ। ਪਰੇ ਖੜੀ ਦੀਪੋ ਪਾਣੀ ਦਾ ਗਲਾਸ ਭਰ ਕੈਲੇ ਵੱਲ ਨੂੰ ਆ ਗਈ ਤੇ ਆਖਦੀ, ਆ ਪਾਣੀ ਪੀ ਲੈ ਭਾਜੀ। ਕੈਲੇ ਨੇ ਪਾਣੀ ਦਾ ਗਿਲਾਸ ਪੀਤਾ ਤੇ ਦੀਪੋ ਆਖਦੀ, ਮੈਂ ਤੇ ਸੋਚਿਆ ਸੀ ਕਿ ਜਿੰਦਰ ਨਾਲ ਛੱਡ ਛਡਾ ਕਰ ਲਵਾਂਗੇ ਤੇ ਉਹ ਬੱਬੂ ਨਾਲ। ਕੈਲਾ ਕਹਿੰਦਾ, ਖਬਰਦਾਰ ਹੁਣ ਕਿਸੇ ਨੇ ਬੱਬੂ ਦਾ ਨਾਮ ਵੀ ਲਿਆ ਤੇ ਤੁਸੀਂ ਤੇ ਖੇਡ ਸਮਝ ਰੱਖਿਆ ਇਹੋ ਸਭ ਨੂੰ। ਦੀਪੋ ਕਹਿੰਦੀ, ਪਰ ਤੂੰ ਸਾਰੀ ਜ਼ਿੰਦਗੀ ਵੀ ਤੇ ਨਹੀਂ ਕੱਟ ਸਕਦਾ ਏਦਾਂ ਦੀ ਨਾਲ, ਸਾਨੂੰ ਵੀ ਤੇਰਾ ਫਿਕਰ ਆ ਭਰਾ, ਇਸ ਲਈ ਆਖਦੀ ਆ। ਕੈਲਾ ਵਾਪਸ ਖੇਤ ਨੂੰ ਚਲਾ ਗਿਆ।
ਜੈਲਾ ਆਪਣੇ ਚਾਚੇ ਨਾਲ ਗੱਲ ਕਰਨ ਲਈ ਗਿਆ, ਪਰ ਚਾਚੇ ਦੀ ਘਰ ਵਿੱਚ ਬਹੁਤੀ ਪੁੱਛਗਿੱਛ ਨਹੀਂ ਸੀ, ਇਸ ਲਈ ਉਹ ਆਖਦਾ, ਜੈਲੇ ਤੇਰੀ ਚਾਚੀ ਹੀ ਮੂਹਰੇ ਹੋ ਨੇ ਸੌਦਾ ਕਰਦੀ ਆ, ਤੂੰ ਉਹਨੂੰ ਆਖ। ਜੈਲਾ ਕਹਿੰਦਾ, ਪਰ ਜ਼ਮੀਨ ਤੇ ਤੇਰੇ ਨਾਮ ਆ ਚਾਚਾ। ਇੰਨੇ ਨੂੰ ਗੇਜੋ ਆ ਗਈ ਤੇ ਆਖਦੀ, ਜੈਲੇ ਤੈਨੂੰ ਵੀ ਪਤਾ ਮੈਂ ਕਿਹਨੂੰ ਜ਼ਮੀਨ ਵੇਚਣੀ ਆ, ਮੇਰੀ ਗੱਲ ਕਰਮੇ ਨਾਲ ਹੋ ਗਈ ਆ। ਗੇਜੋ ਦੀ ਧੀ ਸ਼ਿੰਦੀ ਆਖਦੀ, ਬੇਬੇ ਪਹਿਲਾਂ ਆਪਣਿਆਂ ਨਾਲ ਗੱਲ ਕਰਨੀ ਚਾਹੀਦੀ ਸੀ ਤੈਨੂੰ। ਗੇਜੋ ਕਹਿੰਦੀ, ਤੈਨੂੰ ਜ਼ਿਆਦਾ ਪਤਾ, ਗਾਹਕ ਤੇ ਮਗਰ ਮਗਰ ਫਿਰਦੇ, ਤੂੰ ਕਹਿੰਦੀ ਮੈਂ ਇਹਨਾਂ ਦੀਆਂ ਮਿੰਨਤਾਂ ਕਰਦੀ ਫਿਰਾਂ ਕਿ ਸਾਡੀ ਜ਼ਮੀਨ ਖਰੀਦ ਲਓ। ਦੇਖ ਜੈਲੇ, ਜ਼ਮੀਨ ਮੈਂ ਕਿਸੇ ਪਰਾਏ ਨੂੰ ਹੀ ਵੇਚਣੀ ਆ। ਜੈਲਾ ਉੱਠ ਕੇ ਚਲਾ ਗਿਆ। ਗੇਜੋ ਕਹਿੰਦੀ, ਆਇਆ ਵੱਡਾ ਜ਼ਮੀਨ ਖਰੀਦਣ, ਤੂੰ ਗੇਜੋ ਨੂੰ ਕੀ ਜਾਣਦਾ, ਤੇਰੀ ਆਕੜ ਤੇ ਮੈਂ ਭੰਨ ਦਿੱਤੀ। ਕੈਲੇ ਨੂੰ ਐਦਾਂ ਦੀ ਜਨਾਨੀ ਲਿਆ ਕੇ ਦਿੱਤੀ ਮੈਂ ਵੀ ਕਿ ਨਿਆਣਾ ਭਾਵੇਂ ਇਹਨਾਂ ਦਾ ਹੀ ਹੋਵੇ, ਪਰ ਲੋਕ ਮੂੰਹ ਅੱਡ ਅੱਡ ਗੱਲਾਂ ਕਰਨਗੇ। ਜੈਲੇ ਦਾ ਚਾਚਾ ਮੰਜੇ ਤੇ ਡਿੱਗੇ ਚੰਨੀ ਵੱਲ ਇਸ਼ਾਰਾ ਕਰਕੇ ਆਖਦਾ, ਪਹਿਲਾਂ ਇਹਦਾ ਅੱਡਿਆ ਮੂੰਹ ਤੇ ਬੰਦ ਕਰ ਲੈ, ਦੇਖ ਕਿੱਦਾਂ ਡਿੱਗਿਆ ਮੰਜੇ ਤੇ। ਉਹ ਮਿਹਨਤ ਕਰਨ ਵਾਲੇ ਆ ਜਿਨ੍ਹਾਂ ਦੀਆਂ ਗੱਲਾਂ ਕਰਦੀਆਂ, ਤੁਹਾਡੇ ਵਾਂਗੂ ਵਿਹਲੀਆਂ ਖਾਣ ਵਾਲੇ ਨਹੀਂ। ਗੇਜੋ ਕਹਿੰਦੀ, ਦੇਖ ਤੇ ਕਿੱਦਾਂ ਦੁੱਖ ਲੱਗਦਾ ਭਰਾ ਭਤੀਜਿਆਂ ਦਾ। ਸ਼ਿੰਦੀ ਕਹਿੰਦੀ, ਬੇਬੇ ਕਿਉਂ ਅਵਾ ਤਵਾ ਬੋਲੀ ਜਾਂਦੀ ਆ, ਦੂਸਰੇ ਬਾਰੇ ਇੰਜ ਆਖਣ ਤੋਂ ਪਹਿਲਾਂ ਸੋਚ। ਮੈਂ ਤਰਸਦੀ ਆਂ ਬੱਚੇ ਨੂੰ, ਤੇ ਮੇਰੇ ਸਹੁਰੇ ਮੈਨੂੰ ਇਸ ਲਈ ਹੀ ਨਹੀਂ ਰੱਖਦੇ ਕਿ ਮੇਰੇ ਬੱਚਾ ਨਹੀਂ ਹੁੰਦਾ। ਗੇਜੋ ਕਹਿੰਦੀ, ਤੇਰੇ ਸਹੁਰਿਆਂ ਦਾ ਤਾਂ ਮੈਂ ਇਲਾਜ ਕਰਦੀ ਆਂ, ਪਾਉਂਦੀ ਆਂ ਉਹਨਾਂ ਦੇ ਦਾਜ ਦਾ ਕੇਸ। ਤੇ ਆਖਦਾ, ਕਿੱਦਾਂ ਫਿਰ ਜ਼ਮੀਨ ਮੈਂ ਖਰੀਦ ਲਈ ਤੁਹਾਡੇ ਚਾਚੇ ਵਾਲੀ। ਜੈਲਾ, ਕੋਈ ਨਾ, ਸਾਡੇ ਕੋਲ ਪਹਿਲਾਂ ਹੀ ਬਥੇਰੀ ਜ਼ਮੀਨ ਆ। ਕਰਮਾ ਕਹਿੰਦਾ, ਹਾਂ ਸੱਚ, ਵਧਾਈਆਂ ਕੈਲੇ, ਮੈਂ ਸੁਣਿਆ ਨਵਾਂ ਜੀ ਆਉਣ ਵਾਲਾ। ਕੈਲਾ ਜੈਲੇ ਨੂੰ ਆਖਦਾ, ਚਲੋ ਭਾਜੀ ਆਪਣਾ ਕੰਮ ਕਰਦੇ ਆਂ। ਕਰਮਾ ਖਚਰਾ ਹਾਸਾ ਹੱਸਦਾ ਹੋਇਆ ਲੰਘ ਗਿਆ। ਕੈਲਾ ਕਹਿੰਦਾ, ਇਹੋ ਨਿਆਣੇ ਵਾਲਾ ਵੀ ਤਮਾਸ਼ਾ ਹੀ ਬਣਾ ਛੱਡਿਆ ਲੋਕਾਂ ਨੇ। ਜੈਲਾ ਕਹਿੰਦਾ, ਕੈਲਿਆ ਇਹੋ ਸਭ ਚਾਚੀ ਦਾ ਕੀਤਾ ਕਰਾਇਆ, ਉਹਨੇ ਹੀ ਬੇਬੇ ਨੂੰ ਹੱਥਾਂ ਵਿੱਚ ਲੈ ਕੇ ਇਹੋ ਜਿੰਦਰ ਨਾਲ ਤੇਰਾ ਰਿਸ਼ਤਾ ਕਰਵਾ ਦਿੱਤਾ, ਤੇ ਹੁਣ ਉਹ ਬੰਤੀ ਬੁੱਢੀ ਕੋਲੋਂ ਸਾਡੀ ਸਾਰੇ ਪਿੰਡ ਵਿੱਚ ਭੰਡਣੀ ਕਰਵਾਉਂਦੀ ਆ। ਇੰਝ ਹੀ ਦਿਨ ਲੰਘਦੇ ਗਏ। ਜਿੰਦਰ ਆਖਦੀ, ਮੈਂ ਆਪਣੇ ਪੇਕੇ ਜਾਣਾ, ਪਰ ਮਿੰਦੋ ਨੇ ਕਿਹਾ ਇੱਥੇ ਹੀ ਰਹੇ। ਦੋ ਤਿੰਨ ਵਾਰ ਜਿੰਦਰ ਦੀ ਮਾਂ ਆ ਕੇ ਮਿਲ ਗਈ। ਹੁਣ ਉਹ ਚਾਚੇ ਨੂੰ ਨਾਲ ਨਹੀਂ ਸੀ ਲਿਆਉਂਦੀ, ਇਕੱਲੇ ਹੀ ਆਉਂਦੀ ਸੀ। ਜਿੰਦਰ ਨੂੰ ਸ਼ਹਿਰ ਡਾਕਟਰਨੀ ਨੂੰ ਦਿਖਾਉਣ ਜਾਣਾ ਸੀ। ਕੈਲਾ ਆਖਦਾ, ਬੇਬੇ ਤੂੰ ਨਾਲ ਚਲੀ ਜਾ, ਤੈਨੂੰ ਤੇ ਜਿੰਦਰ ਨੂੰ ਬੱਸ ਵਿੱਚ ਚੜ੍ਹਾ ਦਿੰਦੇ ਆਂ। ਬੱਸ ਵਿੱਚ ਮਿੰਦੋ ਨੂੰ ਅੱਗੇ ਸੀਟ ਮਿਲੀ ਤੇ ਜਿੰਦਰ ਪਿੱਛੇ ਇੱਕ ਸੀਟ ਤੇ ਬੈਠ ਗਈ। ਕੰਡਕਟਰ ਨੇ ਮਿੰਦੋ ਨੂੰ ਦੇਖ ਆਪਣੇ ਮੂੰਹ ਤੇ ਰੁਮਾਲ ਬੰਨ੍ਹ ਲਿਆ ਕਿ ਪਛਾਣ ਹੀ ਨਾ ਲਵੇ ਕਿਤੇ। ਮਿੰਦੋ ਨੇ ਦੋ ਟਿਕਟਾਂ ਲਈਆਂ ਤੇ ਕੰਡਕਟਰ ਪਿੱਛੇ ਆ ਕੇ ਜਿੰਦਰ ਕੋਲ ਖੜ੍ਹਾ ਹੋ ਗਿਆ।
ਉਹਦਾ ਢਿੱਡ ਦੇਖ ਆਖਦਾ, ਆ ਕੀ ਹੁਣ ਤੂੰ ਤੇ ਕਹਿੰਦੀ ਸੀ ਮੈਂ ਪੈਸਾ ਗਹਿਣਾ ਹੱਥ ਵਿੱਚ ਕਰਕੇ ਤੇਰੇ ਨਾਲ ਚੱਲਾਂਗੀ, ਤੇ ਤੂੰ ਹੁਣ ਤੂੰ ਉਹਨਾਂ ਦੇ ਨਿਆਣੇ ਜੰਮਣ ਲੱਗ ਪਈ। ਬਾਕੀ ਕਹਾਣੀ ਜੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ, ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।